ਇਹ ਜਲਪਰੀ ਵਾਲਾ ਜੀ, ਜਿੱਧਰ ਜਲਪਰੀ ਹੈ। ਵਿਊ ਦੇਖ ਸਕਦੇ ਤੁਸੀਂ ਕਿੰਨਾ ਸੋਹਣਾ। ਇਹ ਅੰਦਰੋਂ ਦੇਖ ਸਕਦੇ ਹੋ, ਬਹੁਤ ਵਧੀਆ ਬਣਾਇਆ ਹੈ ਇਹਨਾਂ ਦਾ ਸ਼ੈੱਡ।
ਕਰੋ, ਪਹਿਲਾਂ ਆਪਣਾ ਹੀ ਕਰ ਲਓ।
ਇਹ ਤੁਸੀਂ ਅੰਦਰ ਦਾ ਵਿਊ ਦੇਖ ਸਕਦੇ ਹੋ, ਇਹਨਾਂ ਨੇ ਕਿੰਨਾ ਸੋਹਣਾ ਬਣਾਇਆ ਹੈ।
ਆਪਾਂ ਵੀ ਦੇਖਦੇ ਹਾਂ ਤੇ ਆਜੋ, ਤੁਹਾਨੂੰ ਵੀ ਦਿਖਾਉਂਦੇ ਹਾਂ ਮੇਲੇ ਦੀ ਰੰਗਤ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ SM 24 PATIALA TV।
ਆਜੋ।
ਤੇ ਜਿਵੇਂ ਸ਼ਾਹੀ ਸ਼ਹਿਰ ਪਟਿਆਲਾ ਆਪਣਾ, ਉਰੇ ਬਹੁਤ ਸਾਰੇ ਮੇਲੇ ਲੱਗਦੇ ਰਹਿੰਦੇ ਨੇ। ਇਦਾਂ ਹੀ ਹੁਣ ਫੇਰ ਵੀਰ ਹਕੀਕਤ ਰਾਏ ਗਰਾਊਂਡ ਦੇ ਵਿੱਚ ਇੱਕ ਨਵਾਂ ਮੇਲਾ ਲੈ ਕੇ ਆਏ ਨੇ। ਬਾਕੀ ਆਜੋ ਆਪਾਂ ਗੱਲਬਾਤ ਕਰਦੇ ਹਾਂ ਜੋ ਮੇਲੇ ਦਰਸ਼ਕ ਨੇ ਵੀ ਉਹਨਾਂ ਨੂੰ ਇਹ ਮੇਲਾ ਕਿੱਦਾਂ ਦਾ ਲੱਗ ਰਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਦਾ ਲੱਗ ਰਿਹਾ ਮੇਲਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਕੀ ਦੇਖਣ ਨੂੰ ਮਿਲ ਰਿਹਾ ਉਰੇ ਆਪਾਂ ਨੂੰ?
ਜਲਪਰੀ ਜੀ, ਵਧੀਆ ਝੂਲੇ ਜੀ, ਚੰਡੋਲ ਬਹੁਤ ਵਧੀਆ ਲੱਗ ਰਿਹਾ ਜੀ।
ਕਿੱਥੋਂ ਆਏ ਤੁਸੀਂ, ਪਟਿਆਲਾ ਤੋਂ?
ਪਿੰਡ ਦੌਣ ਕਲਾਂ ਜੀ।
ਪਿੰਡ ਦੌਣ ਤੋਂ ਇੰਨੀ ਦੂਰੋਂ ਮੇਲਾ ਦੇਖਣ ਆਏ?
ਹਾਂਜੀ ਹਾਂਜੀ, ਸਪੈਸ਼ਲ ਬੱਚਿਆਂ ਨੂੰ ਦਿਖਾਉਣ ਆਏ।
ਹਾਂਜੀ, ਕਿੱਦਾਂ ਲੱਗਾ ਮੇਲਾ ਜੀ ਤੁਹਾਨੂੰ?
ਵਧੀਆ।
ਵਧੀਆ ਸੀ। ਤੁਹਾਨੂੰ ਮੈਮ ਕਿੱਦਾਂ ਦਾ ਲੱਗਿਆ?
ਹਾਂਜੀ, ਵਧੀਆ।
ਵਧੀਆ ਮੇਲਾ। ਐਂਟਰੀ ਤੇ ਫਿਰ ਇਹੋ ਜਿਹਾ ਕਰਨੀ ਆ ਮੇਲੇ ਕਿ ਦੇਖਿਆ ਸਾਰਾ ਮੇਲਾ?
ਨਹੀਂ, ਦੇਖਣਾ ਹੈ ਜੀ, ਹਲੇ ਤਾਂ ਐਂਟਰੀ ਹੈ ਜੀ।
ਚਲੋ ਆਜੋ, ਦੇਖਦੇ ਆ ਫਿਰ ਤੁਹਾਡੇ ਨਾਲ। ਆਜੋ ਆਪਾਂ ਬਾਈ ਹੋਰਾਂ ਨਾਲ ਸਾਰਿਆਂ ਨਾਲ ਦੇਖਦੇ ਆ ਮੇਲਾ ਵੀ ਕਿੱਦਾਂ ਦਾ ਲੱਗ ਰਿਹਾ ਸਾਰਿਆਂ ਨੂੰ।
ਉੱਥੇ ਮੇਲੇ ਵੀ ਤਾਂ ਇਹੀ ਕਰਿਆ ਸੀਗਾ ਉੱਥੇ ਮੇਲੇ। ਬਾਕੀ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਨੇ ਸੋਹਣਾ ਸਜਾਇਆ ਹੋਇਆ ਦਸ। ਬਾਕੀ ਤੁਸੀਂ ਮੇਲਾ ਦੇਖ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਆਏ ਹਾਂ ਪਟਿਆਲੇ, ਜਿੱਥੇ ਕਿ ਹਰੇਕ ਵਾਰ ਮੇਲੇ ਦੇ ਸ਼ਹਿਰ, ਮੇਲਾ ਸ਼ਹਿਰ ਹੈ ਪਟਿਆਲਾ, ਸ਼ਾਹੀ ਸ਼ਹਿਰ ਪਟਿਆਲਾ, ਜਿੱਥੇ ਮੇਲੇ ਅਕਸਰ ਲੱਗਦੇ ਰਹਿੰਦੇ ਹਨ। ਇਸ ਵਾਰ ਇੱਕ ਨਵਾਂ ਮੇਲਾ ਆਇਆ, ਆਪਾਂ ਭਾਈ ਸਾਹਿਬ ਨੂੰ ਪੁੱਛਦੇ ਹਾਂ ਵੀ ਕਿਸ ਚੀਜ਼ ਦਾ ਮੇਲਾ ਤੇ ਕਿਹੜੀ ਜਗ੍ਹਾ ਤੋਂ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕਿਹੜਾ ਮੇਲਾ ਜੀ ਆਪਣਾ, ਕੀ ਨਾਮ ਹੈ?
ਇਹ ਸਰ ਜਿਹੜਾ ਮੇਲਾ ਪਟਿਆਲੇ ਲੱਗਿਆ, ਵੈਸੇ ਤਾਂ Patiala Winter Carnival ਦੇ ਨਾਮ ਤੋਂ ਲੱਗਿਆ ਹੋਇਆ ਮੇਲਾ, ਤੇ ਜਿਹੜੇ ਮੇਲੇ ਵਿੱਚ ਆਪਾਂ ਇਹ ਖਾਸ ਚੀਜ਼ਾਂ ਲੈ ਕੇ ਆਏ ਹਾਂ, ਇਹਦੇ ਵਿੱਚ ਲੈ ਕੇ ਆਏ ਹਾਂ ਜਿਹੜਾ ਪਟਿਆਲਾ ਦੀ ਪਹਿਲੀ ਪਸੰਦ ਬਣੀ ਹੈ ਜਲਪਰੀ। ਇਹ ਸਪੈਸ਼ਲੀ ਅਸੀਂ ਇਸਨੂੰ ਜਲਪਰੀ ਸ਼ੋਅ ਲੈ ਕੇ ਆਏ ਹੋਏ ਹਾਂ ਔਰ ਇਹਦੇ ਨਾਲ ਹੀ ਕਸ਼ਮੀਰ ਵੈਲੀ ਹੈ ਤੇ ਨਿਆਗਰਾ ਫਾਲ ਲੈ ਕੇ ਆਏ ਹਾਂ, ਜੋ ਕਿ ਪਟਿਆਲਾ ਵਾਸੀਆਂ ਲਈ ਬਹੁਤ ਹੀ ਖਾਸ ਪਸੰਦ ਬਣੀ ਹੋਈ ਹੈ, ਉਹ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ।
ਤੇ ਕਿੰਨੇ ਕੁ ਲੋਕ ਰੋਜ਼ ਦੇਖਣ ਆ ਰਹੇ ਮੇਲਾ?
ਕਾਫੀ ਲੋਕ ਆ ਰਹੇ, ਬਹੁਤ ਰਿਸਪੌਂਸ ਅੱਛਾ ਹੈ, ਲੋਕੀ ਬਹੁਤ ਜ਼ਿਆਦਾ ਇਹਨੂੰ ਲਾਈਕ ਵੀ ਕਰ ਰਹੇ, ਪਸੰਦ ਵੀ ਕਰ ਰਹੇ ਤੇ ਬਾਰ-ਬਾਰ ਰਿਪੀਟ ਆ ਰਹੇ ਨੇ।
ਅੱਛਾ ਜੀ।
ਹਾਂਜੀ।
ਸਭ ਤੋਂ ਵਧੀਆ ਕੀ ਚੀਜ਼ ਲੱਗ ਰਹੀ ਹੈ ਉਰੇ ਮੇਲੇ 'ਚ ਆਪਾਂ?
ਸਭ ਤੋਂ ਬਸ ਇਹੀ ਜੋ ਪਸੰਦ ਕਰ ਰਹੇ ਨੇ ਲੋਕੀ ਇਹਨੂੰ, ਕਸ਼ਮੀਰ ਵੈਲੀ ਨੂੰ ਪਸੰਦ ਕਰ ਰਹੇ, ਬਹੁਤ ਲੋਕੀ ਸੈਲਫੀਆਂ ਲੈ ਰਹੇ ਨੇ ਇਹਦੀਆਂ ਤੇ ਜਲਪਰੀ ਦੀ ਲੈ ਰਹੇ ਨੇ, ਜਲਪਰੀ ਨਾਲ ਇੰਜੋਏ ਕਰ ਰਹੇ ਨੇ ਤੇ ਕੀ ਨਾਮ ਹੈ, ਨਿਆਗਰਾ ਫਾਲ ਵੀ ਹੈ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਸਰ, ਮੈਂ ਪਟਿਆਲੇ ਤੋਂ ਹੀ ਹਾਂ।
ਅੱਛਾ, ਤੁਸੀਂ ਪਟਿਆਲੇ।
ਹਾਂਜੀ, ਮੈਂ ਪਟਿਆਲੇ ਤੋਂ ਹੀ ਹਾਂ ਜੀ।
ਠੀਕ ਹੈ ਜੀ। ਤੇ ਹਰੇਕ ਵਾਰ ਫਿਰ ਮੇਲਾ ਉਰੇ ਲਾਉਂਦੇ ਹੋ ਕਿ ਪਹਿਲੀ ਵਾਰ ਲਗਾਇਆ ਜੀ?
ਨਹੀਂ ਸਰ, ਮੈਂ ਤਕਰੀਬਨ 10 ਸਾਲ ਤੋਂ ਉਰੇ ਮੇਲਾ ਲਾ ਰਿਹਾ ਤੇ ਹਰ ਵਾਰ ਕੀ ਨਾਮ ਹੈ ਅਸੀਂ ਕੁਝ ਨਵਾਂ ਹੀ ਲੈ ਕੇ ਆਉਂਦੇ ਹਾਂ, ਕੁਝ ਖਾਸ ਹੀ ਲੈ ਕੇ ਆ ਰਹੇ ਹਾਂ।
ਜੀ, ਸਪੈਸ਼ਲ ਜਲਪਰੀ ਵਾਲਾ ਇਸ ਵਾਰ ਤੁਸੀਂ ਸਪੈਸ਼ਲ ਲੈ ਕੇ ਆਏ ਹੋ ਜੀ।
ਬਿਲਕੁਲ ਬਿਲਕੁਲ ਜੀ, ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਹਰ ਵਾਰ ਕਿ ਕੁਝ ਖਾਸ ਲੈ ਕੇ ਆਈਏ, ਕੁਝ ਨਵਾਂ ਲੈ ਕੇ ਆਈਏ ਪਟਿਆਲਾ ਵਾਸੀਆਂ ਲਈ।
ਤੇ ਹੁਣ ਆਪਣਾ ਕਿੰਨੀ ਤਰੀਕ ਤੱਕ ਮੇਲਾ ਚੱਲੂਗਾ ਜੀ?
ਇਹ ਮੇਲਾ ਸਰ 14 ਦਸੰਬਰ ਤੱਕ ਹੈ ਵੈਸੇ ਤਾਂ, ਤੇ ਜਿਸ ਤਰ੍ਹਾਂ ਸਾਡੀ ਡਿਮਾਂਡ ਵੱਧ ਰਹੀ ਹੈ, ਲੋਕਾਂ ਦਾ ਕਰੇਜ਼ ਵੱਧ ਰਿਹਾ, ਤਾਂ ਇਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਡੇਟ ਨੂੰ ਐਕਸਟੈਂਡ ਕਰੀਏ ਤੇ ਨਵਾਂ ਸਾਲ ਤੱਕ ਲੈ ਕੇ ਚੱਲੀਏ ਇਹਨੂੰ।
ਠੀਕ ਹੈ। ਹਾਂਜੀ, ਤੁਸੀਂ ਕਹਿਣਾ ਚਾਹੋਗੇ ਜੀ?
सर, तरह तरह की राइड्स भी हमारे पास, कैमल राइड्स हैं, स्टेयरिंग कार्स है, नाव है और मैन राइड तो हमारी सबसे बड़ी 26 सीटर झूला हमारे पास।
ਅੱਛਾ ਜੀ।
जी।
ਤੇ ਸਭ ਤੋਂ ਵੱਧ ਕਰਾਊਡ ਕਿਹੜੇ ਦਿਨ ਹੁੰਦਾ ਜੀ ਭਾਈ?
ਆਪ ਸਭ ਸਾਰੇ ਦਿਨ ਹੀ ਹੁੰਦਾ ਸਰ, ਸੰਡੇ ਹੈ ਇਸ ਤਰ੍ਹਾਂ, ਸੰਡੇ ਨੂੰ ਸਰ ਛੁੱਟੀ ਹੁੰਦੀ ਹੈ ਤੇ ਲੋਕੀ ਜ਼ਿਆਦਾਤਰ ਸੰਡੇ ਨੂੰ ਹੀ ਆਉਂਦੇ ਆ।
ਹੋਰ ਖਾਣ ਪੀਣ ਦਾ ਵੀ ਇੰਤਜ਼ਾਮ ਹੁੰਦਾ ਜੀ?
ਪੂਰਾ ਖਾਣ ਪੀਣ ਦਾ ਪ੍ਰਬੰਧ ਹੈ। ਲੋਕੀ ਹਰ ਤਰ੍ਹਾਂ ਦਾ ਖਾ ਸਕਦੇ ਆ। ਵੱਖ-ਵੱਖ ਤਰ੍ਹਾਂ ਤੋਂ ਇੱਥੇ ਆਏ ਹੋਏ ਉੱਪਰ ਲੱਗੇ ਹੋਏ ਸਟਾਲ ਲੱਗੇ ਹੋਏ ਆ, ਕਾਫੀ ਤਰ੍ਹਾਂ ਦੇ ਸਟਾਲ ਲੱਗੇ ਹੋਏ ਆ। ਤਕਰੀਬਨ ਲੱਗੇ ਹੋਏ ਨੇ 25 ਤੋਂ 30 ਤਰ੍ਹਾਂ ਸਟਾਲ ਲੱਗੇ ਹੋਏ ਅਲੱਗ-ਅਲੱਗ ਤਰ੍ਹਾਂ ਦੇ।
ਵੀ ਆਪਣੇ ਸਾਰੇ ਪਟਿਆਲੇ ਦੇ ਸਟਾਲ ਆ ਬਾਹਰਲੇ ਵੀ?
ਬਾਹਰਲੇ ਵੀ ਹੈ, ਪਟਿਆਲੇ ਦੇ ਵੀ ਹੈ ਜੀ।
ਵੀ ਬਾਹਰ ਜਿਹੜੇ ਬਾਹਰਲੇ ਬਾਹਰ।
ਹਾਂਜੀ, ਸਪੈਸ਼ਲ ਸਾਰੀ ਸਪੈਸ਼ਲ ਚੀਜ਼ਾਂ ਲਗਵਾ ਰੱਖੀਆਂ ਆਪਣੇ, ਅਲੱਗ-ਅਲੱਗ ਚੀਜ਼ਾਂ ਲਗਵਾ ਰੱਖੀਆਂ।
ਹੋਰ ਤੁਸੀਂ ਕੀ ਕਹਿਣਾ ਚਾਹੋਗੇ ਪਟਿਆਲਾ ਵਾਸੀਆਂ ਨੂੰ?
पटियाला वासियों के लिए जी हमारा यही संदेश है, खुशी का है, सबसे बढ़िया ये है, स्क्रीन से बाहर निकलो, लोकल में घूम के देखो, एंजॉय मेले में खूब।
ਫਿਰ ਆਪਣਾ ਸ਼ਾਮ ਨੂੰ ਕਿੰਨੇ ਤੋਂ ਕਿੰਨੇ ਸ਼ੁਰੂ ਚੱਲਦਾ?
ਸਰ, ਜਿਹੜੇ ਮੇਲਾ ਇਹ ਸ਼ੁਰੂ ਹੁੰਦਾ ਹੈ, 4 ਵਜੇ ਸ਼ੁਰੂ ਹੁੰਦਾ ਤੇ ਰਾਤ ਦੇ 10 ਵਜੇ ਤੱਕ ਚੱਲਦਾ ਇਹ। ਤੇ ਜਿਸ ਤਰ੍ਹਾਂ ਸੰਡੇ ਹੈ, ਛੁੱਟੀ ਵਾਲਾ ਦਿਨ ਹੈ, ਉਹ ਅਸੀਂ 3 ਵਜੇ ਸ਼ੁਰੂ ਕਰਦੇ ਹਾਂ ਤੇ ਰਾਤ ਦੇ 10 ਵਜੇ ਤੱਕ ਹੀ ਰਹਿੰਦਾ।
ਤੇ ਇਹ ਸੀ ਭਾਈ ਸਾਹਿਬ ਜਿਨ੍ਹਾਂ ਦੇ ਓਨਰ ਨੇ ਮੇਲੇ ਦੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਪਟਿਆਲਾ ਵਾਸੀਆਂ ਨੂੰ ਇੰਨੀਆਂ ਵਧੀਆ ਵਧੀਆ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਅਸੀਂ ਮਾਲਕ ਅੱਗੇ ਅਰਦਾਸ ਕਰਾਂਗੇ ਕਿ ਹਰੇਕ ਵਾਰ ਇੱਦਾਂ ਹੀ ਮੇਲਾ ਪਟਿਆਲਾ ਵਾਸੀਆਂ ਨੂੰ ਦਿਖਾਉਂਦੇ ਰਹਿਣ ਤੇ ਉਹਨਾਂ ਦਾ ਮਨ ਪਰਚਾਉਂਦੇ ਰਹਿਣ। Thank you. ਹਾਂਜੀ, ਇਹ ਹੈ ਜੀ ਆਪਣਾ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਜੋ ਕਿ ਪੰਜਾਬ ਦੀ ਸ਼ਾਨ ਹੈ। ਬਾਕੀ ਆਪਾਂ ਗੱਲਬਾਤ ਕਰਦੇ ਹਾਂ ਉਹ ਪਟਿਆਲੇ ਨੂੰ ਕਿੱਦਾਂ ਦੀ ਮੱਕੀ ਦੀ ਰੋਟੀ ਖਵਾ ਰਹੇ ਨੇ। ਸਤਿ ਸ਼੍ਰੀ ਅਕਾਲ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੋਨੀਆ ਜੀ।
ਸੋਨੀਆ ਜੀ, ਕਿੰਨੀ ਦੇਰ ਤੋਂ ਆਏ ਪਟਿਆਲੇ ਦੀ ਰੋਟੀ ਖਵਾ ਰਹੇ ਹੋ?
ਸਰ, ਮੈਂ ਪਟਿਆਲੇ ਤੋਂ ਹੀ ਬਿਲੋਂਗ ਕਰਦੀ ਹਾਂ ਔਰ ਮੇਰਾ ਰੈਸਟੋਰੈਂਟ ਹੈ ਪਟਿਆਲੇ ਦੇ ਵਿੱਚ ਹੀ।
ਕੀ ਨਾਮ ਹੈ ਜੀ ਮੈਮ?
SRS food hub.
ਕਿਹੜੀ ਜਗ੍ਹਾ ਤੇ ਮੈਮ?
Gurbaksh colony 'ਚ।
ਅੱਛਾ ਜੀ, ਤੇ ਉਰੇ ਹੁਣ ਮੱਕੀ ਦੀ ਰੋਟੀ ਖਵਾ ਰਹੇ ਹੋ ਤੁਸੀਂ ਪਟਿਆਲੇ ਵਾਸੀ ਫਿਰ ਦੁਬਾਰਾ?
ਹਾਂਜੀ, ਬਿਲਕੁਲ, ਪਟਿਆਲੇ ਵਾਲੇ, ਕਿਉਂਕਿ ਮੱਕੀ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਬਹੁਤ ਮਸ਼ਹੂਰ ਹੈ, ਸਰਦੀਆਂ ਦਾ ਖਾਸ ਤੋਹਫ਼ਾ। ਅਤੇ
ਤੇ ਕੀ ਰੇਟ ਤੋਂ ਸ਼ੁਰੂ ਹੋ ਜਾਂਦੀ ਆਪਣੀ?
ਸਰ, 80 ਰੁਪੀਜ਼ ਦੀ ਹੈ, ਦੋ ਰੋਟੀਆਂ, ਸਾਗ ਵਿਦ ਬਟਰ ਜੀ।
ਫਿਰ ਆਪਣੇ ਪਟਿਆਲੇ ਦੀ ਹੈਗੇ ਨੇ, ਪਟਿਆਲੇ ਦੀ ਸ਼ਾਨ ਨੇ ਮੱਕੀ ਦੀ ਰੋਟੀ ਵਾਲੇ। ਤੇ ਜ਼ਰੂਰ ਜਦੋਂ ਜਾਓ ਤਾਂ ਇਹਨਾਂ ਦੇ ਰੈਸਟੋਰੈਂਟ ਤੇ ਜ਼ਰੂਰ ਜਾਇਓ ਤੇ ਇੱਕ ਵਾਰੀ ਜ਼ਰੂਰ ਟੇਸਟ ਕਰਿਓ ਮੈਡਮ ਦਾ ਹੱਥ ਦਾ। ਤੇ ਬਹੁਤ ਬਹੁਤ ਸ਼ੁਕਰੀਆ, thank you. ਇਹ ਆ ਜੀ ਚਾਹ ਆਪਣੀ, ਜਿਹੜੀ ਕਿ ਤੰਦੂਰੀ ਚਾਹ ਜਿਹਨੂੰ ਕਹਿੰਦੇ ਨੇ, ਜਿਹੜੀ ਕਿ ਉਰੇ ਤੁਹਾਨੂੰ ਪਟਿਆਲੇ ਮੇਲੇ 'ਚ ਦੇਖਣ ਨੂੰ ਮਿਲੇਗੀ। ਦੇਖੋ ਜੀ, ਇਹ ਸਪੈਸ਼ਲ ਚਾਹ ਇਹ, ਜਿਹਦਾ ਰੇਟ 50 ਰੁਪਏ ਹੈ।
ਜ਼ਿਆਦਾ ਨਹੀਂ।
50 ਰੁਪਏ ਆ। ਇਹ ਤਾਂ ਕਹਿੰਦੇ ਮਿਹਨਤ ਜ਼ਿਆਦਾ ਲੱਗਦੀ ਹੈ, ਇਸ ਲਈ 50 ਰੁਪਏ ਰੇਟ ਹੈ ਇਹਦਾ। ਬਾਕੀ ਤੁਸੀਂ ਟੇਸਟ ਕਰਕੇ ਦੱਸਿਓ ਕਿੱਦਾਂ ਦੀ ਲੱਗਦੀ ਹੈ। ਆਓ ਪਟਿਆਲੇ ਮੇਲੇ ਦਾ ਜ਼ਰੂਰ ਪੀ ਕੇ ਦੇਖਿਓ ਤੰਦੂਰੀ ਚਾय। यूपी से आए हैं भैया जी चाय पिलाने पटियाला वासियों को।
ਲੈ ਦੇਖੀਏ ਫਿਰ ਟੇਸਟ ਲੈ ਪਾ ਚਾ।
ਹਾਂਜੀ, ਉਰੇ ਚਾਹ ਪੀ ਰਹੇ ਹਾਂ ਆਪਾਂ, ਤੰਦੂਰੀ ਚਾਹ, ਤੇ ਬਾਕੀ ਇਹਨਾਂ ਤੋਂ ਬਾਈਆਂ ਤੋਂ ਪੁੱਛਦੇ ਆ, ਇਹ ਵੀ ਚਾਹ ਪੀ ਰਹੇ ਨੇ ਉਰੇ, ਇਹਨਾਂ ਨੂੰ ਕਿੱਦਾਂ ਦੀ ਲੱਗੀ ਚਾਹ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਚਾਹ ਕਿੱਦਾਂ ਦੀ ਲੱਗੀ?
ਚਾਹ ਐਨ ਵਧੀਆ ਜੀ, ਕਲੇਜਾ ਫੁੱਕੂ ਚਾਹ ਇਹ, ਠੀਕ ਆ। ਉਹ ਤੋਂ ਬਾਅਦ ਜਿਹੜੀ ਇਹ ਚਾਹ ਆਪਾਂ ਨੂੰ ਐਂ ਲੱਗਦਾ ਜਿਵੇਂ ਸਾਗ ਨੂੰ ਨਹੀਂ ਹਫ਼ਤਾ ਰਝਾ ਕੇ ਵੀ ਤੜਕਾ ਲਾ ਲਾ ਕੇ ਵਧੀਆ ਬਣੀ ਜਾਂਦਾ ਹੁੰਦਾ, ਐਦਾਂ ਬਣੀ ਵੀ ਆ ਇਹ।
ਅੱਛਾ, ਤੁਸੀਂ ਬਾਈ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਚਾਹ ਵੀਰੇ, ਅੱਜ ਮੈਨੇ ਕਿਹਾ ਸੇਮ ਹੀ ਆ।
ਠੀਕ ਲੱਗਿਆ?
ਹਾਂ, ਐਨ।
ਤੁਸੀਂ ਬਾਈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਬਹੁਤ ਵਧੀਆ ਚਾਹ। ਹਾਂਜੀ।
ਬਾਈ ਜੀ, ਚਾਹ ਕਹਿੰਦੇ ਤੰਦੂਰੀ ਤਰੀਜ ਕਰਦੀ ਆ ਪੂਰੀ, ਕਹਿੰਦਾ ਮੇਲੇ ਦੀ ਸ਼ਾਨ ਤੇ ਅੱਖ ਖੜੀ ਰੱਖਦੀ ਹੈ ਚਾਹ ਜ਼ਰੂਰ, ਕਹਿੰਦਾ ਗੱਲ 50-50 ਚ ਮੁੱਕ ਜਾਂਦੀ ਹੈ ਜੀ।
ਆ ਸਿਰਾ ਲਾਤਾ ਜੀ, ਤਾਂ ਹੀ ਕਹਿੰਦੇ ਹੁੰਦੇ ਕਿੱਦਾਂ ਹਾਲ ਆ?
ਕੀ ਹਾਲ ਚਾਲ ਨੇ ਦੋਸਤੋ?
ਹਾਂ ਜੀ, ਕੀ ਹਾਲ ਚਾਲ ਦੋਸਤੋ?
ਹੋਰ ਕਹਿਣਾ ਚਾਹੋ ਕੁਛ? ਕਿਹੜੀ ਜਗ੍ਹਾ ਤੋਂ ਆਏ ਹੋ?
ਇਹ ਆਪਣਾ ਇੱਧਰ ਜਖਵਾਲੀ ਕਿੰਨੇ ਤੋਂ ਆਇਆ ਜੀ, ਪਿੰਡ ਧਨੌਂਦਾ। ਇੱਧਰ ਨਹੀਂ, ਇਹ ਆਪਣਾ ਇੱਧਰ ਨੂੰ ਜਦੋਂ ਖਰੜ ਤੋਂ ਆਉਂਦੇ ਆ ਜੀ ਆਪਾਂ, ਰੋਟੀ ਦੇ ਪੁਲਾਂ ਤੋਂ ਇੱਧਰ ਨੂੰ।
ਪੈ ਜਾਂਦਾ ਆਪਣਾ? ਅੱਛਾ ਜੀ।
ਸੰਗਰੂਰ ਕਿੰਨੀ ਤੋਂ ਜੀ, ਠੀਕ ਆ। ਸੰਗਰੂਰ ਤੋਂ ਬਾਅਦ ਜਦੋਂ ਇੱਧਰ ਹੱਲੋ ਤਾਲੀ ਤੋਂ ਆਉਂਦੇ ਆ ਜੀ, ਹੱਲੀ ਤਾਲ ਤੋਂ ਟੱਪ ਕੇ ਮੂਲੇ ਪਰ ਆਉਂਦੇ ਆ ਜੀ।
ਫਿਰ ਇੰਨੀ ਦੂਰੋਂ ਕਿਵੇਂ ਆ ਗਏ ਘੁੰਮ ਘੁਮਾਉਂਦੇ? ਹਾਂਜੀ, ਇੱਧਰ ਭਾਈ ਸਾਹਿਬ ਖੜੇ ਨੇ ਇੱਕ, ਆਪਾਂ ਉਹਨਾਂ ਤੋਂ ਪੁੱਛਦੇ ਆ ਵੀ ਉਹ ਕੀ ਕੀ ਸਮਾਨ ਉਰੇ ਪਟਿਆਲੇ ਵਾਸੀ ਨੂੰ ਖਵਾ ਰਹੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਕੀ ਸਮਾਨ ਤੁਸੀਂ ਪਟਿਆਲਾ ਵਾਸੀ ਨੂੰ ਖਵਾ ਰਹੇ ਜੀ?
ਆਹ ਰਸਗੁੱਲੇ ਹੈ ਜੀ, ਗਜਰੇਲਾ ਜੀ, ਕੇਸਰਾ ਦੁੱਧ ਹੈ ਜੀ, ਪੇਸਟੀ ਹੈ, ਪੈਟਿਸ ਹੈ, ਗੋਲਗੱਪੇ ਹੈ ਜੀ।
ਤੁਸੀਂ ਭਾਜੀ ਕਿਹੜੀ ਜਗ੍ਹਾ ਤੇ ਆਏ ਹੋ?
ਮੈਂ ਗੁਰੂ ਨਾਨਕ ਤੋਂ ਆਇਆ ਜੀ।
ਗੁਰੂ ਨਾਨਕ ਨਗਰ ਬਡੂੰਗਰ ਆਪਣਾ ਪਟਿਆਲੇ ਤੋਂ?
ਹਾਂਜੀ।
ਅੱਛਾ, ਉੱਥੇ ਕੀ ਦੁਕਾਨ ਹੈ ਜੀ ਆਪਣੀ?
ਨਹੀਂ ਭਾਜੀ, ਮੈਂ ਨਾ ਉਹ ਕੰਮ ਕਰਦਾ ਉਹਨਾਂ ਕੋਲ, ਇਹਨਾਂ ਦੀ ਦੁਕਾਨ ਅੱਗੇ ਉਹ ਤ੍ਰਿਪੜੀ ਉੱਧਰ ਇਹਨਾਂ ਦੀ ਫੈਕਟਰੀ ਏਰੀਆ ਵੱਲ।
ਉਰੇ ਕੀ ਕੀ ਰੇਟ ਆਪਾਂ ਵੇਚ ਰਹੇ?
ਇਹ 60 ਰੁਪਏ ਜੀ, ਇਹ 70 ਰੁਪਏ ਜੀ, ਇਹ 70 ਰੁਪਏ ਜੀ, ਉਹ 50 ਰੁਪਏ, 30 ਰੁਪਏ ਐਵੇਂ।
ਫਿਰ ਵਧੀਆ ਕੰਮ ਠੀਕ ਹੈ ਜੀ ਉਰੇ? ਵਧੀਆ ਚੱਲੀ ਜਾਂਦਾ।
ਠੀਕ ਹੈ ਜੀ, ਚੱਲੀ ਜਾਂਦਾ ਜੀ। ਹਾਂਜੀ।
ਤੇ ਡੇਲੀ ਆਉਂਦੇ ਫਿਰ?
ਡੇਲੀ ਹੁੰਦੀ ਜੀ।
ਡੇਲੀ ਕਿੰਨੇ ਵਜੇ?
ਡੇਲੀ 3, 3:30 ਵਜੇ ਟਾਈਮ ਹੈ ਜੀ।
ਤੇ ਸ਼ਾਮ ਨੂੰ ਕਿੰਨੇ ਵਜੇ ਤੱਕ ਹੁੰਦੇ ਹੋ?
10:30, 11 ਵੱਜ ਜਾਂਦੇ ਮੈਕਸਿਮਮ।
10:30, 11 ਵਜੇ।
ਹਾਂਜੀ।
ਵਧੀਆ ਸੇਲ ਹੋ ਜਾਂਦੀ ਹੈ?
ਹਾਂਜੀ, ਹੋ ਜਾਂਦੀ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਦਾ ਇਹਨਾਂ ਦਾ। ਤੇ ਜਦੋਂ ਮੇਲੇ ਆਓ ਤਾਂ ਜ਼ਰੂਰ ਇਹਨਾਂ ਲਵੋ ਗੁਲਾਬ ਜਾਮਣ ਤੇ ਆਪਣਾ ਗਜਰੇਲਾ ਜ਼ਰੂਰ ਟੇਸਟ ਕਰੋ, ਤੇ ਹੋਰ ਬਾਈ ਲਵੇ ਇੱਕ ਦੁੱਧ ਇਹਨਾਂ ਲਵੇ, ਉਹ ਜ਼ਰੂਰ ਟੇਸਟ ਕਰਕੇ ਦੇਖੋ। ਧੰਨਵਾਦ ਜੀ। ਹਾਂਜੀ, ਇੱਧਰ ਮੇਲੇ ਦੇ ਵਿੱਚ ਬਾਈ ਹੋਰੀ ਆਏ ਨੇ ਜਿਹੜੇ ਕਹਿੰਦੇ ਨੇ ਅਸੀਂ weight loss ਕਰਾਉਂਦੇ ਆ, ਤੇ ਉਹ ਕਿਵੇਂ ਲੋਸ ਕਰਾਉਂਦੇ ਨੇ, ਬਾਈਆਂ ਤੋਂ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਰ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਸਰ।
ਕਿੱਥੋਂ ਆਏ ਬਾਈ ਜੀ?
ਸਰ, ਪਟਿਆਲੇ ਤੋਂ ਹੀ ਬਿਲੋਂਗ ਕਰਦੇ ਹਾਂ।
ਨਾਮ?
ਬਲਜਿੰਦਰ ਸਿੰਘ ਕੈਂਥ।
ਤੇ ਕਿਵੇਂ weight loss ਕਰਦੇ ਹੋ ਕਿ ਵਧਾਉਂਦੇ ਹੋ?
ਸਰ, ਅਸੀਂ ਵਧਾਉਂਦੇ ਵੀ ਹਾਂ ਤੇ ਘਟਾਉਂਦੇ ਵੀ ਹਾਂ।
ਉਹ ਕਿੰਨਾ ਕੁ ਖਰਚਾ ਆ ਜਾਂਦਾ?
ਸਰ, ਅਸੀਂ ਨਾ ਐਜੂਕੇਸ਼ਨ ਸਿਸਟਮ ਦਿੰਦੇ ਹਾਂ, ਅਸੀਂ ਕੋਈ ਦਵਾਈ ਨਹੀਂ ਦਿੰਦੇ, ਖਾਣਾ ਪੀਣਾ ਚੇਂਜ ਕਰਦੇ ਹਾਂ, ਪਹਿਲਾਂ ਐਜੂਕੇਟ ਕਰਦੇ ਹਾਂ। ਜੇ ਬੰਦੇ ਨੂੰ ਸਾਡਾ ਸਿਸਟਮ ਵਧੀਆ ਲੱਗਦਾ, then ਫਿਰ ਉਹ ਅੱਗੇ ਕੰਟੀਨਿਊ ਸਾਡੇ ਨਾਲ ਕਰਦਾ।
ਕਿੰਨੇ ਕੁ ਮਹੀਨੇ ਚ ਹੋ ਜਾਂਦਾ?
ਸਰ, ਇਹ ਤਾਂ ਹਰ ਬੰਦੇ ਦੇ ਉੱਤੇ ਡਿਪੈਂਡ ਕਰਦਾ ਹੈ, ਕਿਉਂਕਿ ਹਰ ਬੰਦੇ ਦਾ ਜਿਹੜਾ ਲਾਈਫ ਸਟਾਈਲ ਆ ਵੱਖਰਾ ਹੈ, ਰਹਿਣ ਸਹਿਣ ਵੱਖਰਾ ਹੁੰਦਾ, ਖਾਣ ਪੀਣ ਵੱਖਰਾ ਹੁੰਦਾ। ਇੱਕ ਮਹੀਨੇ ਦੇ ਵਿੱਚ ਬੰਦਾ 5 ਕਿਲੋ ਵੀ ਘਟਾ ਲੈਂਦਾ ਤੇ 1 ਕਿਲੋ ਵੀ ਘਟਾ ਲੈਂਦਾ, 100 ਗ੍ਰਾਮ ਵੀ ਘਟਾ ਲੈਂਦਾ। ਡਿਪੈਂਡ।
ਪਟਿਆਲੇ ਦਾ ਕੋਈ ਐਡਰੈਸ ਤੁਹਾਡਾ?
ਸਰ, MIG 516, phase 1, urban estate ਮੇਰਾ ਘਰ ਦਾ ਐਡਰੈਸ ਹੈ। ਦਿਲਨੂਰ ਨਿਊਟ੍ਰੀਸ਼ਨ ਹੱਬ ਸਨੌਰ ਦੇ ਵਿੱਚ ਇੱਕ ਓਂਕਾਰ ਭਾਰਤ ਗੈਸ ਹੈ ਫਤਿਹਪੁਰ ਰੋਡ ਤੇ, ਬਿਲਕੁਲ ਉਹਦੇ ਨਾਲ ਸਾਡਾ ਆਫਿਸ ਹੈ।
ਠੀਕ ਹੈ ਜੀ। ਬਾਕੀ ਜਿਹਨੇ ਵੀ weight loss ਕਰਾਉਣਾ ਹੋਵੇ, ਵਧਾਉਣਾ ਹੋਵੇ ਤਾਂ ਬਾਈ ਜੀ ਨੂੰ ਮਿਲ ਸਕਦੇ ਨੇ, ਉਹ ਵੀ ਆਪਣੇ ਪਟਿਆਲੇ ਦੇ ਰਹਿਣ ਵਾਲੇ ਨੇ। ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਜਾਇਓ। ਧੰਨਵਾਦ ਬਾਈ ਜੀ।
Thank.
ਹਾਂਜੀ, ਜਿਵੇਂ ਤੁਸੀਂ ਦੇਖਿਆ ਬਾਹਰਲੇ ਦੇਸ਼ ਗੋਲਡਨ ਮੈਨ ਹੁੰਦੇ ਨੇ, ਇਦਾਂ ਹੀ ਇਸ ਪਟਿਆਲੇ ਦੇ ਮੇਲੇ 'ਚ ਸਿਲਵਰ ਮੈਨ ਖੜੇ ਆ, ਉਹਨਾਂ ਨਾਲ ਗੱਲ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਜੀ, क्या हाल है?
ਵਧੀਆ ਜੀ।
कहाँ से आए हो?
ਸ਼੍ਰੀ ਮੁਕਤਸਰ ਸਾਹਿਬ ਤੋਂ।
ਸ੍ਰੀ ਮੁਕਤਸਰ ਸਾਹਿਬ ਸੇ। ਇੱਦਾਂ ਦਾ ਖੜਨਾ ਕਿਵੇਂ ਲੱਗਦਾ ਤੁਸੀਂ?
ਬਸ ਠੀਕ ਹੈ ਜੀ, ਕੰਮ ਹੈ।
ਕਿੰਨੀ ਦੇਰ ਖੜੇ ਰਹਿੰਦੇ ਹੋ?
4 ਘੰਟੇ ਜੀ।
ਹੈ ਜੀ?
4 ਘੰਟੇ।
4 ਘੰਟੇ?
ਹਾਂਜੀ, ਦੋ ਲੱਤ ਨਹੀਂ, ਆਦਤ ਬਣ ਜਾਂਦੀ ਹੈ।
ਕਿੰਨੀ ਦੇਰ ਤੋਂ ਖੜ ਰਹੇ ਹੋ ਇੱਦਾਂ?
ਮੈਨੂੰ 5 ਸਾਲ ਹੋ ਗਏ ਕੰਮ ਕਰਦੇ।
5 ਸਾਲ। ਇਹੀ ਕੰਮ ਕਰਦੇ ਹੋ, ਹੋਰ ਵੀ ਕੰਮ ਕਰਦੇ ਹੋ?
ਨਹੀਂ, ਹੋਰ ਵੀ ਕੰਮ ਕਰਦਾ, ਪੱਲੇਦਾਰੀ ਕਰਦਾ ਜੀ।
ਅੱਛਾ, ਉਰੇ ਫਿਰ ਸਪੈਸ਼ਲ ਬੁਲਾਇਆ ਗਿਆ ਤੁਹਾਨੂੰ?
ਹਾਂਜੀ।
ਸ੍ਰੀ ਮੁਕਤਸਰ ਸਾਹਿਬ ਤੋਂ ਸਪੈਸ਼ਲ ਆਏ ਹੋ?
ਹਾਂਜੀ, ਐਂਟਰਟੇਨਮੈਂਟ ਕਰਨ ਵਾਸਤੇ। ਮੈਨੂੰ ਸਟਾਰਟ ਹੋਇਆ ਮੇਲਾ, ਉਦੋਂ ਦਾ ਹੀ ਆਇਆ ਜੀ ਮੈਂ।
ਅੱਛਾ ਜੀ, ਫਿਰ ਜਦ ਤੱਕ ਖਤਮ ਹੋਏਗਾ ਮੇਲਾ ਉਰੀ ਹੋ?
ਹਾਂਜੀ।
ਬਾਕੀ ਚਲੋ, ਜਦੋਂ ਵੀ ਤੁਸੀਂ ਮੇਲੇ ਆਓ ਘੁੰਮਣ ਤਾਂ ਇਸ ਬਾਈ ਨਾਲ ਜ਼ਰੂਰ ਗੱਲਬਾਤ ਕਰਿਓ ਤੇ ਹੋ ਸਕੇ ਤਾਂ ਬਾਈ ਨੇ ਆਪਦਾ ਪੇਟੀਐਮ ਲਾਇਆ ਹੈ, ਤੁਸੀਂ ਇਹਦੇ ਨਾਲ ਜ਼ਰੂਰ ਬਾਈ ਨੂੰ ਪੈਸੇ ਦਿਓ। ਧੰਨਵਾਦ, ਧੰਨਵਾਦ ਜੀ ਬਾਈ।